ਜਿਹੜੀ ਪੰਜਾਬੀ ਭਾਸ਼ਾ ਸਾਡੇ ਗੁਰੂਆਂ ਨੇ ਕਿਉਂ ਚੁਣੀ? ਅਕਸਰ ਇਹਦੇ ਵਿੱਚ ਕੋਈ ਗੱਲ ਹੈ ਤੇ ਫਿਰ ਹੀ ਬਾਣੀ ਇਹਦੇ 'ਚ ਲਿਖੀ ਗਈ ਹੈ ਨਾ। ਨਹੀਂ ਤੇ ਕੀ ਗੱਲ, ਗੁਰੂ ਮਹਾਰਾਜ ਨੂੰ, ਬਾਬੇ ਨਾਨਕ ਨੂੰ ਦੂਜੀਆਂ ਭਾਸ਼ਾਵਾਂ ਨਹੀਂ ਆਉਂਦੀਆਂ?
ਬਿਲਕੁਲ। ਬਿਲਕੁਲ।
ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਦੂਜੀਆਂ ਭਾਸ਼ਾਵਾਂ ਨਹੀਂ ਆਉਂਦੀਆਂ? ਗੁਰੂ ਹਰਗੋਬਿੰਦ ਸਿੰਘ ਮਹਾਰਾਜ ਨੂੰ, ਗੁਰੂ ਰਾਮਦਾਸ ਮਹਾਰਾਜ ਨੂੰ ਦੂਜੀਆਂ ਭਾਸ਼ਾਵਾਂ ਨਹੀਂ ਆਉਂਦੀਆਂ?
ਬਿਲਕੁਲ।
ਬਹੁਤ ਵਿਦਵਾਨ ਸੀ, ਬੜੇ ਤਗੜੇ, ਬਹੁਤ ਤਗੜੇ ਵਿਦਵਾਨ ਸੀ ਉਹ, ਤੇ ਉਹ ਦੂਜੀ ਭਾਸ਼ਾਵਾਂ ਦੇ ਵਿੱਚ ਵੀ ਲੋਕਾਂ ਨੂੰ ਕਰ ਸਕਦੇ ਸੀ, ਫਾਰਸੀ ਹੀ ਹੈ ਨਾ, ਹਰ ਕਿੰਨੀਆਂ ਭਾਸ਼ਾਵਾਂ ਸੀ ਹੋਰ, ਪਰ ਉਹਨਾਂ ਪੰਜਾਬੀ ਹੀ ਕਿਉਂ ਚੁਣੀ?
ਹੂੰ। ਬਿਲਕੁਲ।
ਕਿਉਂਕਿ ਪੰਜਾਬੀ ਪੰਜਾਬ ਦਾ ਆਧਾਰ ਹੀ ਪੰਜਾਬੀਅਤ ਆ, ਸਾਡਾ ਮੁੱਢ ਹੀ ਪੰਜਾਬੀਅਤ ਆ।
ਹੂੰ।
ਉਹਨਾਂ ਹਰ ਇੱਕ ਪੰਜਾਬੀ ਦਾ ਆਪਣਾ ਫਰਜ਼ ਚਾਹੀਦਾ ਕਿ ਯਾਰ ਅਸੀਂ ਪੰਜਾਬੀ ਮਾਂ ਬੋਲੀ ਨੂੰ ਸਮਝੀਏ, ਸਾਡੇ ਮਾਂ ਦੇ ਮੂੰਹ ਚੋਂ ਸੁਣੀ ਗਈ ਪਹਿਲੀ ਭਾਸ਼ਾ ਪੰਜਾਬੀ ਮਾਂ ਬੋਲੀ ਆ, ਅਸੀਂ ਉਹਨੂੰ ਪਿਆਰ ਕਰੀਏ।
ਬਿਲਕੁਲ।
ਅਸੀਂ ਪੰਜਾਬ ਦੇ ਜੰਮੇ ਆ, ਭਾਵੇਂ ਜਿਹੜੀ ਮਰਜ਼ੀ ਦੁਨੀਆ 'ਚ ਜਾ ਕੇ ਬਹਿ ਜਾਈਏ। ਹਾਂ, ਮੈਨੂੰ ਇੱਕ ਗੱਲ ਧਰਮਿੰਦਰ ਹੋਣਾਂ ਦੀ ਚੇਤੇ ਆਉਂਦੀ ਹੈ ਫਿਲਮ ਇੰਡਸਟਰੀ ਦੀ। ਉਹ ਕਹਿੰਦੇ ਜਦੋਂ ਅਸੀਂ ਅੱਜ ਵੀ ਕਪੂਰ ਪਰਿਵਾਰ ਜਾਂ ਅਸੀਂ ਧਰਮਿੰਦਰ ਹੋਣੀ ਜਾਂ ਖੰਨਾ ਕੋਈ ਵੀ ਜਦੋਂ ਮਿਲਦੇ ਆ ਨਾ, ਅਸੀਂ ਆਪਣੇ ਪਰਿਵਾਰਾਂ 'ਚ ਹੁੰਦੇ ਹਾਂ, ਅਸੀਂ ਪੰਜਾਬੀ ਹੀ ਬੋਲਦੇ ਹਾਂ।
ਵਾਹ। ਬਿਲਕੁਲ।
ਤੇ ਉਹ ਬੰਦੇ ਏਡੇ ਏਡੇ ਚੀਜ਼ ਉਹਨਾਂ ਨੇ ਚੀਜ਼ ਅਚੀਵ ਕਰ ਲਈਆਂ, ਉਹ ਅੱਜ ਵੀ ਪੰਜਾਬੀ ਬੋਲਦੇ, ਭਾਵੇਂ ਜਿੰਨੀਆਂ ਮਰਜ਼ੀ ਹਿੰਦੀ ਫਿਲਮਾਂ ਕੀਤੀਆਂ ਹੋਣ ਉਹਨਾਂ ਨੇ, ਸਾਊਥ ਦੀਆਂ ਮੂਵੀਆਂ ਕੀਤੀਆਂ ਹੋਣ, ਪਰ ਕਹਿੰਦੇ ਜਿੰਨਾ ਸਾਨੂੰ ਸਵਾਦ ਪੰਜਾਬੀ ਬੋਲਣ 'ਚ ਆਉਂਦਾ, ਉਹਨਾਂ ਆਉਂਦਾ ਹੀ ਕਿਸੇ 'ਚ ਨਹੀਂ ਹੈ।
ਹੰਡਰਡ ਪਰਸੈਂਟ। ਕਿਉਂਕਿ ਮਦਰ ਟੰਗ ਪੰਜਾਬੀ, ਜੰਮੇ ਪੰਜਾਬ 'ਚ।
ਠੇਠ ਪੰਜਾਬੀ ਨੇ।